ਤੁਸੀਂ ਪਰਮੇਸ਼ਰ ਦੀ ਹਜ਼ੂਰੀ 'ਚ ਆਏ ਆ। ਪਰਮੇਸ਼ਰ ਦੀ ਹਜ਼ੂਰੀ 'ਚ ਆਨੰਦ ਦੀ ਭਰਪੂਰੀ ਆ, ਭਰਪੂਰ ਆ ਆਨੰਦ ਦੇ ਨਾਲ। ਆਨੰਦ ਦੀ ਭਰਪੂਰੀ ਦਾ ਮਤਲਬ ਭਰਿਆ ਹੋਇਆ। ਪਰਮੇਸ਼ਰ ਨੇ ਇਸ ਭਵਨ ਨੂੰ ਭਰਿਆ ਹੋਇਆ। ਤੁਸੀਂ ਜਦੋਂ ਪ੍ਰਭੂ ਦੀ ਹਜ਼ੂਰੀ 'ਚ ਆਉਂਦੇ ਆ, ਪ੍ਰਭੂ ਤੁਹਾਨੂੰ ਭਰ ਦਿੰਦਾ ਆ। ਹਾਲੇਲੂਇਆ, ਹਾਲੇਲੂਇਆ। ਜੋ ਬਾਈਬਲ ਦੱਸਦੀ ਕਿ ਜੋ ਆਤਮਾ ਸੱਚਾਈ ਨਾਲ ਚੱਲਦੇ, ਸੋਈ ਮੇਰੇ ਪੁੱਤਰ ਧੀਆਂ। ਜੋ ਆਤਮਾ ਤੇ ਸੱਚਾਈ ਦੇ ਨਾਲ ਚੱਲਦੇ ਆ। ਇੱਕ ਪੰਜਾਬੀ ਦੀ ਕਹਾਵਤ ਆ, ਕਹਿੰਦੇ ਕਿ ਆਤਮਾ ਜਿਹੜਾ ਆ ਉਹ ਪਰਮਾਤਮਾ ਨੂੰ ਮਿਲਾਉਂਦਾ ਆ, ਜਿਹੜਾ ਸਾਡਾ ਸਰੀਰ ਨਹੀਂ ਮਿਲਾਉਂਦਾ। ਕਹਿੰਦੇ ਸੁੰਦਰਤਾ ਛਲ ਆ, ਸੁਹੱਪਣ ਮਿੱਥਿਆ। ਇਹ ਮਤਲਬ ਕਿ ਉਹ ਇਸਤਰੀ ਸਹਿਲਾਈ ਜਾਵੇਗੀ ਜਿਹੜੀ ਪ੍ਰਭੂ ਦਾ ਡਰ ਮੰਨਦੀ ਹੈ। ਹਾਲੇਲੂਇਆ, ਹਾਲੇਲੂਇਆ। ਇਸ ਕਰਕੇ ਕਿ ਉਹ ਇਨਸਾਨ ਪਰਮੇਸ਼ਰ ਦਾ ਜੋ ਡਰ ਮੰਨਦਾ, ਉਹੀ ਬਚਾਇਆ ਜਾਵੇਗਾ, ਉਹਨੂੰ ਹੀ ਬਰਕਤ ਮਿਲੇਗੀ ਜਿਹੜਾ ਪਰਮੇਸ਼ਰ ਦਾ ਡਰ ਮੰਨਦਾ ਆ। ਤੁਸੀਂ ਸਾਰੇ ਡਰ ਮੰਨ ਕੇ ਬੈਠੇ ਆ, ਪਰਮੇਸ਼ਰ ਤੁਹਾਨੂੰ ਬਚਾ ਕੇ ਰੱਖੇਗਾ ਔਰ ਹਰ ਮੁਸੀਬਤ ਤੋਂ ਬਚਾ ਕੇ ਰੱਖੇਗਾ। ਪਰਮੇਸ਼ਰ ਨਵੀਂ ਬਰਕਤ ਦੇ ਨਾਲ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਸ਼ਿੰਗਾਰਨ ਜਾ ਰਿਹਾ। Hallelujah, hallelujah. ਇਸ ਕਰਕੇ ਕਿ ਆਉਣ ਵਾਲੇ ਦਿਨਾਂ 'ਚ ਪਰਮੇਸ਼ਰ ਹੋਰ ਬਰਕਤਾਂ ਲੈ ਕੇ ਜਾ ਰਿਹਾ, ਹੋਰ ਬਰਕਤਾਂ ਦੇਣ ਜਾ ਰਿਹਾ। ਔਰ ਕਈਆਂ ਕੋ ਮਤਲਬ ਕਿ ਪਹਿਲਾ ਬਰਕਤ ਕਿਹੜੀ ਆ? ਪਹਿਲਾਂ ਦੱਸਿਆ ਕਿ ਪਹਿਲਾ ਬਰਕਤ ਆਤਮਾ ਦੀ ਆ। ਆਤਮਾ ਦੀ ਭਰ ਦੋ ਭਰਪੂਰੀ ਯਿਸੂ ਜੀ, ਹੈ ਨਾ? ਆਤਮਾ ਮੈਨੂੰ ਭਰ ਦੋ। ਔਰ ਜਦੋਂ ਆਤਮਾ ਨਾਲ ਭਰਾਂਗੇ, ਜੋ ਅਸੀਂ ਵਚਨ ਨਾਲ ਭਰਾਂਗੇ, ਦੁਨਿਆਵੀ ਚੀਜ਼ਾਂ ਪਰਮੇਸ਼ਰ ਨੇ ਆਪਣੇ ਆਪ ਹੀ ਦੇ ਦੇਣੀਆਂ। Hallelujah, hallelujah. ਔਰ ਪਰਮੇਸ਼ਰ ਤੁਹਾਨੂੰ ਬਹੁਤ ਸਾਰੀ ਬਰਕਤ ਦੇਵੇ, ਸੰਭਾਲ ਕੇ ਰੱਖੇ ਜਿੱਥੇ ਜਿੱਥੇ ਵੀ ਆ। ਪਰਮੇਸ਼ਰ ਤੁਹਾਡੇ ਬਹੁਤ ਹੀ ਵੱਡੇ ਕੰਮ ਕਰੇ ਔਰ ਬਹੁਤ ਹੀ ਬਰਕਤ ਦੇ ਨਾਲ ਤੁਹਾਨੂੰ ਭਰੇ ਔਰ ਆਤਮਾ ਦੇ ਨਾਲ ਭਰੇ ਔਰ ਤੁਹਾਡੇ ਕੰਮ ਦੇ ਵਿੱਚ ਤਰੱਕੀ ਦੇਵੇ। ਸਭ ਨੂੰ ਜੈ ਮਸੀਹ ਦੀ। ਹਾਲੇਲੂਇਆ।